ਬਠਿੰਡਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਪਿੰਡੂ ਅਤੇ ਖੇਤ ਮਜ਼ਦੂਰ ਜੁਨੀਅਨ ਵੱਲੋਂ ਪੱਕਾ ਦਰਨਾ ਸ਼ੁਰੂ ਕੀਤਾ ਗਿਆ ਹੈ। ਇਸ ਸਮੋਕੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਬਾਰਸ਼ਾਂ ਦੇ ਸਮੇਂ ਮਜ਼ਦੂਰਾਂ ਦੇ ਘਟ ਹੈ ਗਏ ਜਾਂ ਨੁਕਸਾਨੇ ਗਏ। ਉਨ੍ਹਾਂ ਦਾ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਨਾ ਹੀ ਮਹਰਾਮਾਂ ਨੂੰ 1100 1100 ਦਿੱਤਾ ਗਿਆ ਹੈ। ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਰਲ ਕੇ ਮੰਰੇਗਾ ਦਾ ਕੰਮ ਵੀ ਬੰਦ ਕੀਤਾ ਜਾ ਰਿਹਾ ਹੈ। ਮੈਂ ਜੋਰਾ ਸਿੰਘ ਦਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਜੀਨਨ ਅੱਜ ਜ਼ਿਲ੍ਹਾ ਬਠਿੰਡਾ ਦੇ ਪੱਧਰ ਤੇ ਸਾਡੀਆਂ 6 ਮਜ਼ਦੂਰ ਪਿੰਡੂ ਜੱਥੇਬੰਦੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਡੀਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਅੱਗੇ ਅਸੀਂ ਅਣਮਿਥੇ ਸਮੇਂ ਦਾ ਜਿਹੜਾ ਧਰਨਾ ਉਹ ਸ਼ੁਰੂ ਕੀਤਾ ਹੈਗਾ ਇਹ ਧਰਨੇ ਦੀਆਂ ਮੰਗਾਂ ਉਹਨੇ ਕਿ ਜੇ ਬਾਰਸ਼ਾਂ ਦੇ ਕਾਰਨ ਸਾਡੇ ਮਜ਼ਦੂਰਾਂ ਦੇ ਘਾਟ ਡਿਗੇ ਹੈਗੇ ਆ ਕੰਧਾਂ ਪਾੜ ਗਿਆਂ ਹੋਰ ਨੁਕਸਾਨ ਹੋਇਆ ਉਹਦੀ ਪਰਪਾਈ ਉਹ ਕੀਤੀ ਜਾਵੇ ਇਸ ਦੇ ਨਾਲ ਹੀ ਆ ਜਿਹੜੀ ਭਗਵੰਤ ਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਸਾਰੇ ਇੱਕ ਕਰਕੇ ਭੁੱਲੇ ਜਾ ਰਹੇ ਇੱਕ ਸਾਲ ਕਰੀਬ ਰਹਿ ਗਿਆ ਤੇ ਮਜ਼ਦੂਰ ਆ ਕੰਨੀ ਦੇ ਕਾਰੇ ਵਾਂਗੂ ਉਹਨਾਂ ਨੇ ਪਾਸੇ ਰੱਖ ਛੱਡੇ ਹੈਗੇ ਆ ਅਸੀਂ ਇਹ ਮੰਗ ਕਰਨਾ ਆਏ ਹੈਗੇ ਆ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਭਗਵੰਤ ਮਾਨ ਸਰਕਾਰ ਨੇ ਇਕਜੁੱਟ ਹੋ ਕੇ ਜੋ ਮੰਦਰੀਕਾ ਦਾ ਕੰਮ ਆ ਜੋ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਰੋਜ਼ਗਾਰ ਦਾ ਸਾਧਨ ਹੈ ਉਹ ਬੰਦ ਕਰ ਦਿੱਤਾ ਗਿਆ ਉਹਦੇ ਹਰ ਸਾਲ ਜਿਹੜੇ ਬਜਟ ਨੇ ਮੰਦਰੀਕਾ ਦੇ ਉਹ ਖਤਮ ਕੀਤੇ ਜਾ ਰਹੇ ਆ ਤੇ ਹੌਲੀ-ਹੌਲੀ ਦੋਨਾਂ ਸਰਕਾਰਾਂ ਦੀ ਤੇ ਸੂਬਿਆਂ ਦੀਆਂ ਕੁੱਲ ਸਰਕਾਰਾਂ ਦੀ ਇਹ ਨੀਤੀ ਹੈ ਕਿ ਜਿਹੜੇ ਇਹ ਮਨਰੇਕਾ ਦਾ ਕੰਮ ਹੈ ਦੀ ਸਾਫਾ ਜਿਹੜੀ ਉਹ ਲਵੇਟ ਦਿੱਤੀ ਜਾਵੇ ਇਸ ਕਰਕੇ ਅਸੀਂ ਇਹ ਮੰਗ ਕਰਨਾ ਹੈ ਕਿ 700 ਰੁਪਏ ਦਿਹਾੜੀ ਦਿੱਤੀ ਜਾਵੇ ਤੇ ਸਾਰੇ ਬਾਲਗ ਮੈਂਬਰਾਂ ਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ ਜੋ ਭਗਵਾਨਤਮਾਨ ਨੇ ਗਾਰੰਟੀ ਦਿੱਤੀ ਸੀ 1100 ਰੁਪਿਆ ਔਰਤਾਂ ਦੇ ਖਾਤੇ 'ਚ ਪਾਉਣਾ ਉਹਦੀ ਮੰਗ ਕਰਦੇ ਆ ਜੋ ਕਣਕ ਸਮੇਸਰ ਉਹ ਦਿੱਤੀ ਜਾਵੇ ਇਸੇ ਹਿਸਾਬ ਦੇ ਨਾਲ ਜੋ 5000 ਰੁਪਏ ਬੇਦਬਾ ਵਡਾਪਾ ਪੈਨਸ਼ਨਾਂ ਜਿਹੜੀ ਉਹ ਦਿੱਤੀ ਜਾਵੇ ਇਸ ਗੱਲ ਕਰਕੇ ਅੱਜ ਅਸੀਂ ਜ਼ਿਲ੍ਹੇ ਪੱਧਰ ਦਾ ਧਰਨਾ ਲਾਇਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਸੂਬੇ ਦੀ ਨੌ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਪ੍ਰੋਗਰਾਮ ਲਿਖਿਆ ਕਿ 5 ਤੇ 6 ਜਨਵਰੀ ਨੂੰ ਅਸੀਂ ਜਿਹੜਾ ਨਵਾਂ ਸਾਲ ਚੜ੍ਹਨਾ ਉਹਦੇ ਵਿੱਚ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ 'ਕੇ ਧਰਨੇ ਦੇਣੇ ਆ ਸਰਕਾਰ ਦੇ ਕੰਨਾਂ ਤੇ ਜੇ ਫਿਰ ਵੀ ਜੂਨ ਅਸਰਕੀ ਤਾਂ ਮਾਰਚ ਦੇ ਪਹਿਲੇ ਹਫ਼ਤੇ ਚੰਡੀਗੜ੍ਹ ਦੇ ਵਿੱਚੇ ਮਜ਼ਦੂਰਾਂ ਦੀਆਂ ਕੁੱਲ ਜਥੇਬੰਦੀਆਂ ਵੱਲੋਂ ਮੋਰਚਾ ਜਿਹੜਾ ਪੱਕੇ ਤੌਰ ਦੇ ਉੱਤੇ ਚੰਡੀਗੜ੍ਹ ਚ ਲਾਇਆ ਜਾਵੇਗਾ ਸਤਾ ਦੇ ਝਾਉਣ ਤੋਂ ਪਹਿਲਾਂ ਕਹੇ ਸੀਗੇ ਵੀ ਅਸੀਂ ਸਾਰੇ ਕੰਮ ਕਰਾਂਗੇ ਤੇ ਧਰਨਾ ਲਾਉਣ ਦੀ ਜਰੂਰਤ ਹੀ ਨਹੀਂ ਪਊਗੀ। ਦੇਖੋ ਇਹ ਕਹਿਣ ਦੀਆਂ ਗੱਲਾਂ ਸੀ। ਉਹਨਾਂ ਕਹਿਣ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਧਰਨੇ ਆ ਜਿਹੜੇ ਉਹ ਖਤਮ ਹੋ ਜਾਣੇ ਨੇ ਕਿਉਂਕਿ ਅਸੀਂ ਤਾਂ ਕੰਮ ਕਰਦੇ ਨੇ ਆ ਲੋਕਾਂ ਨੂੰ ਘਬਰਾਹ ਕੀਤਾ। ਇਸੇ ਕਰਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅੰਦਰ ਧਰਦੇ ਵੀ ਲੱਗ ਰਹੇ ਹੈਗੇ ਆ ਉਹਨਾਂ ਦੇ ਮਸਲੇ ਹੱਲ ਕਰਨ ਦੀ ਜਗ੍ਹਾ ਜਿਹੜੀਆਂ ਲਾਠੀਆਂ ਨੇ ਉਹ ਭਗਵਾਨ ਪ੍ਰਮਾਨ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ ਜੇਲਾ ਜਾਗੂ ਬੈਠੇ ਹੈਗੇ ਆ ਲੋਕਾਂ ਦੀ ਗੱਲ ਨੂੰ ਦਰਕਨਾਰ ਕੀਤਾ ਜਾ ਰਿਹਾ ਹੈਗਾ ਜਿਹੜੇ ਉਹਨਾਂ ਦੇ ਮਸਲੇ ਸੀ ਉਹ ਜਿਉਂਦੇ ਤਿਉਹ ਹੈਗੇ ਆ ਇਸੇ ਕਰਕੇ ਹਰ ਤਬਕਾ ਸੰਘਰਸ਼ ਦੇ ਵਿੱਚ ਹੈ ਮਜ਼ਦੂਰਾਂ ਨੇ ਅੱਜ ਬਟਿੰਡੇ ਜ਼ਿਲ੍ਹੇ ਦੇ ਵਿੱਚ ਮੋਰਚਾ ਜਿਹੜਾ ਪੱਕਾ ਲਾ ਦਿੱਤਾ ਗਿਆ ਜੇ ਮੰਗਾ ਨਾ ਮੰਨਿਆ ਗਿਆ ਤਾਂ ਫਿਰ ਅਗਲਾ ਸੰਘਰਸ਼ ਕਰਸਾਂ ਅਸੀਂ ਅੱਜ ਇੱਥੇ ਲਗਾਤਾਰ ਬੈਠਾਂਗੇ ਪਹਿਲਾਂ ਤਾਂ ਅੱਜ ਅਸੀਂ ਮਜਾਰਾ ਵੀ ਕਰਨਾ ਹੈਗਾ ਬੱਸ ਅਡੇ ਤੱਕ ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਕੋਈ ਤਕੜਾ ਐਕਸ਼ਨ ਹੈ ਜਿਹੜਾ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਮਤਲਬ ਤਕੜਾ ਐਕਸ਼ਨ ਹੈ ਜਿਹੜਾ ਜ਼ਿਲੇ ਵੱਲੋਂ ਵੀ ਦਵਾਂਗੇ ਇਹ ਧਰਨਾ ਅੱਜ ਦਾ ਹੀ ਆ ਕਿ ਜੀ ਨਹੀਂ ਲਗਾਤਾਰ ਚੱਲੂਗਾ ਜੀ ਇਹ ਧਰਨਾ ਅਣਮਿੱਥੇ ਸਮੇਂ ਦਾ ਐਸੇ ਕਰਕੇ ਕਿਹਾ ਹੈਗਾ ਜਿਹਦੇ ਕਰਕੇ ਅਸੀਂ ਮੀਟਿੰਗ ਦੀ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ 2-3 ਵਾਰ ਪਹਿਲਾਂ ਕਰ ਚੁੱਕੇ ਆਂ ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ ਮਜ਼ਦੂਰਾਂ ਨੂੰ ਇੰਨਾ ਪ੍ਰਸ਼ਾਸਨ ਨੇ ਤੇ ਇਥੋਂ ਦੀ ਭਗਵਾਨ ਤਮਨ ਸਰਕਾਰ ਨੇ ਅਣਗੌਲਿਆ ਕੀਤਾ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ